ਕਦੀ ਇੰਪਰੂਵਮੈਂਟ ਇੰਪਰੂਮਨਟ੍ਰਸਟ ਟਰਸਟ ਖੋ ਚੁੱਕਾ ਹੈ।
ਕਿਸੇ ਵੀ ਸਕੀਮ 'ਚ ਨਾ ਕਰੋ।
ਇਵਨ ਆਕਸ਼ਨ ਹੁਣ ਵੀ ਕਰਦੇ ਪਏ ਆ, ਉਹਨਾਂ ਨੇ ਆਕਸ਼ਨਾਂ ਲਾਈਆਂ। ਮੇਰਾ ਖਿਆਲ ਲਿਕੁਇਡ ਪ੍ਰਾਪਰਟੀ ਵਿਕੀ ਹੋਏਗੀ ਉਹਨਾਂ ਦੀ। ਔਰ ਮਤਲਬ ਖਾਸ ਕਰਕੇ ਜਲੰਧਰ ਦੇ ਲੋਕਾਂ ਦਾ ਤਾਂ ਟਰਸਟ ਤੇ ਬਿਲਕੁਲ ਟਰਸਟ ਖਤਮ ਹੋ ਚੁੱਕਾ ਹੈ। ਇਹਦੇ ਬਾਰੇ ਅਮਿਤ ਜੀ ਦੀ ਜਿਹੜੀ ਉਹ ਲਿਖੀ ਸੀ ਇਹਨਾਂ ਨੇ, ਵੀਡੀਓ ਬਣਾਈ ਸੀ, ਉਹਦੇ ਵਿੱਚ ਇਹਨਾਂ ਨੇ ਬੜਾ ਕਲੀਅਰ ਦੱਸਤਾ ਸੀ ਕਿ ਟਰਸਟ ਹੁਣ ਕਾਬਲ
ਪਰ ਹੁਣ ਆਪਣੀ ਮੰਗ ਕੀ ਹੈ? ਦੇਖੋ, ਗੱਲ ਪਤਾ ਕੀ ਹੈ, ਕਾਫੀ ਤੁਹਾਡੀਆਂ ਪ੍ਰੈਸ ਕਾਨਫਰੰਸਿਸ ਹੋ ਚੁੱਕੀਆਂ, ਸ਼ਰਮਾ ਜੀ, ਦਰਸ਼ਨ ਜੀ, ਕਾਫੀ ਵਾਰ ਤੁਸੀਂ ਧਰਨੇ ਵੀ ਲਾ ਚੁੱਕੇ ਹੋ, ਠੀਕ ਹੈ। ਤੁਹਾਡਾ ਲਗਭਗ ਸੱਤਰ ਕਰੋੜ ਰੁਪਈਆ ਹਾਲੀ ਵੀ ਬਕਾਇਆ ਹੈ।
ਬਿਲਕੁਲ।
ਔਰ ਟਰਸਟ ਦੇ ਉੱਪਰ ਹਰ ਸਾਲ ਸੱਤ ਕਰੋੜ ਰੁਪਏ ਦਾ ਮੋਟਾ ਵਿਆਜ ਠੁੱਕ ਰਿਹਾ ਹੈ। ਟਰਸਟ ਦਾ ਜਿਹੜਾ ਦਫ਼ਤਰ ਹੈ, ਉਹ ਉਹਦੀ ਨਿਲਾਮੀ ਕੁਰਕੀ ਦੇ ਆਰਡਰ ਹੋ ਗਏ ਤਿੰਨ ਤਿੰਨ ਵਾਰੀ। ਏਡੀਸੀ ਡੀ ਜਿਹੜਾ ਅਰਬਨ ਡਿਵੈਲਪਮੈਂਟ ਦਾ ਦਫ਼ਤਰ ਹੈ, ਉਹ ਵੀ ਅਟੈਚ ਕਰਤਾ ਕੋਰਟ ਨੇ, ਠੀਕ ਹੈ ਜੀ। ਨਾ ਅਲਾਟੀਆਂ ਦੇ ਪੈਸੇ ਦੇ ਰਹੇ ਹੈ, ਨਾ ਪਲਾਟ ਓਨਰਸ ਦੇ ਪੈਸੇ ਦੇ ਰਹੇ ਹੈ। ਪਰ ਉਹ ਪੈਸਾ ਫਿਰ ਗਿਆ ਕਿੱਥੇ, ਟਰਸਟ ਦਾ ਪੈਸਾ? ਜਿਹੜੀ ਗੱਲ ਮੇਰੇ ਸਾਥੀ ਨੇ ਵੀ ਕਹੀ ਸੀਗੀ, ਉਹ ਵੀ ਇੱਕ ਘੁਟਾਲੇ ਬਾਰੇ ਗੱਲ ਕਰ ਰਹੀ ਸੀ, ਬੜੇ ਵੱਡੇ ਘੁਟਾਲੇ ਦੀ। ਮਤਲਬ ਕਿ ਇੱਥੇ ਲਗਭਗ ਕਹਿੰਦੇ ਵੀ ਦੋ ਹਜ਼ਾਰ ਕਰੋੜ ਤੋਂ ਉੱਪਰ ਦਾ ਘੁਟਾਲਾ ਹੋ ਚੁੱਕਾ ਹੈ। ਦੋ ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਲੋਕਾਂ ਦਾ, ਸਰਕਾਰ ਦਾ ਪੈਸਾ ਟਰਸਟ ਵਿੱਚ ਅਲੱਗ-ਅਲੱਗ ਸਮੇਂ 'ਚ ਰਹੇ ਬੰਦੇ, ਜਿਹੜੇ ਮਲਾਈਦਾਰ ਸੀਟਾਂ ਤੇ ਵੀ ਰਹੇ ਨੇ, ਈਓ ਰਹੇ ਨੇ ਜਾਂ ਕੋਈ ਹੋਰ ਰਹੇ ਨੇ ਜਾਂ ਚੇਅਰਮੈਨ ਰਹੇ ਨੇ, ਉਹ ਖਾ ਚੁੱਕੇ ਨੇ। ਹੁਣ ਸੱਤਰ ਕਰੋੜ ਰੁਪਈਆ ਅਲਾਟੀਆਂ ਦਾ ਪਿਆ ਹੈ। ਹੁਣ ਉਹ ਪੈਸਾ ਮਿਲਣ ਦਾ ਇੰਨੇ ਤੁਸੀਂ ਸੈਂਕੜੇ ਨਾਨ ਬੇਲੇਬਲ ਵਾਰੰਟ ਕਢਾਤੇ, ਕੋਰਟ ਦੇ ਵੀ ਹੱਥ ਖੜੇ ਹੋ ਗਏ। ਇੱਕ ਆਮ ਇਨਸਾਨ ਲਈ ਤੇ ਸਭ ਤੋਂ ਵੱਡੀ ਜਗ੍ਹਾ ਹੁੰਦੀ ਹੈ ਨਿਆਂਪਾਲਿਕਾ ਵੀ, ਜਿੱਥੇ ਕੋਰਟ ਤੋਂ ਹੀ ਅ, ਉਮੀਦ ਹੁੰਦੀ ਇਨਸਾਫ ਦੀ, ਤੁਹਾਨੂੰ ਉੱਥੋਂ ਵੀ ਨਹੀਂ ਮਿਲਦਾ ਪਿਆ। ਹੁਣ ਤੁਸੀਂ ਚਾਹੁੰਦੇ ਕੀ ਹੋ? ਮੀਡੀਆ ਕੋਲ ਆਏ ਹੋ, ਠੀਕ ਹੈ, ਪਰ ਤੁਹਾਡੀ ਆਵਾਜ਼ ਜਿਹੜੀ ਹੈ ਮੀਡੀਆ ਨੇ ਜਿਹੜੀ ਪਹੁੰਚਾਉਣੀ ਹੈ, ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਆਪਣਾ ਉਹ ਖੁੱਲ੍ਹ ਕੇ ਉਹ ਦੱਸੋ, ਤੁਹਾਡੀ ਮੰਗ ਕੀ ਹੈ?
ਸਰ, ਅਸੀਂ ਇਹ ਚਾਹੁੰਦੇ ਹਾਂ ਕਿ ਇੰਪਰੂਵਮੈਂਟ ਟਰਸਟ ਜਿਸ ਤਰ੍ਹਾਂ ਬੈਂਕ ਦਾ ਲੋਨ ਚੁਕਾਉਣ ਲਈ ਸਰਕਾਰ ਨੇ ਉਹਨੂੰ ਪੰਜਾਹ ਕਰੋੜ ਰੁਪਇਆ ਲੁਧਿਆਣਾ ਇੰਪਰੂਵਮੈਂਟ ਟਰਸਟ ਤੋਂ ਅਰੇਂਜ ਕਰਵਾਇਆ ਸੀ, ਪੰਜਾਹ ਅੰਮ੍ਰਿਤਸਰ ਤੋਂ ਕਰਾਇਆ ਸੀ, ਉਹਦੇ ਤੇ ਵਿਆਜ ਪੈ ਰਿਹਾ ਸੀ। ਹੁਣ ਜਿਹੜਾ ਸੱਤਰ ਕਰੋੜ ਰੁਪਇਆ ਜਿਹੜਾ ਅਲਾਟੀਜ਼ ਦਾ ਹੈ, ਇਹਦੇ ਤੇ ਵੀ ਨੌਂ ਪਰਸੈਂਟ ਬਾਰਾਂ ਪਰਸੈਂਟ ਵਿਆਜ ਪੈ ਰਿਹਾ ਹੈ। ਤੇ ਕਿਉਂ ਨਹੀਂ ਸਰਕਾਰ ਕਿਸੇ ਹੋਰ ਇੰਪਰੂਵਮੈਂਟ ਟਰਸਟ ਜਿਹਨਾਂ ਨੂੰ ਇਹਨਾਂ ਨੇ ਪਹਿਲਾਂ ਦਿੱਤਾ ਹੋਇਆ ਜਾਂ ਜਿਸ ਕੋਲ ਉਹ ਦੂਜਿਆਂ ਤੋਂ ਉਧਾਰ ਲੈ ਕੇ ਬੈਂਕ ਦਾ ਜੇ ਲੋਨ ਲਾਹ ਸਕਦੇ ਆ, ਉਹ ਜਿਹੜੇ ਵਿਚਾਰੇ ਸ- ਆਹ ਸਾਡੇ ਵਰਗੇ ਸੱਤਰ ਸੱਤਰ ਸਾਲ ਦੇ ਜਿਹੜੇ ਸੀਨੀਅਰ ਸਿਟੀਜ਼ਨ ਹੈ, ਜਿਹੜੇ ਲਾਈਫ ਦੇ ਫੈਗ ਐਂਡ ਤੇ ਬੈਠੇ ਆ, ਕਿ ਉਹਨਾਂ ਦਾ ਲੋਨ ਨਹੀਂ ਇਹਨਾਂ ਦਾ ਲਾਉਣਾ ਫਰਜ਼ ਬਣਦਾ? ਵੈਸੇ ਸਰਕਾਰ ਸਾਡੀ ਕ- ਮਾਨ ਸਰਕਾਰ ਕਹਿੰਦੀ ਹੈ ਸਾਡਾ ਸਾਡੇ ਬਜ਼ੁਰਗ ਸਾਡਾ ਮਾਨ। ਉਹ ਮਾਨ ਤੁਹਾਡਾ ਆਹ ਹੋ ਰਿਹਾ ਕਿ ਸਾਡੇ ਆਪਣੇ ਪੈਸੇ ਨਹੀਂ ਸਾਨੂੰ ਮਿਲ ਰਹੇ, ਇਹਦਾ ਵੱਡਾ ਮਾਨ ਕੀ ਹੈ? ਉੱਥੇ ਮਾਨ ਜਾ ਕੇ ਮਾਨ ਸਨਮਾਨ ਲੈਣ ਲਈ ਉਸ ਦਫ਼ਤਰ ਦੇ ਵਿੱਚ ਜਾਓ, ਉਹ ਸਮਝੋ ਭਿਖਾਰੀ ਆ ਗਏ ਆ। ਉਹਨਾਂ ਮਾਨ ਕਾਹਦਾ ਸਾਨੂੰ ਦੇਣਾ? ਇੱਕ ਆਪਣਾ ਪੈਸਾ ਹੈ, ਦੂਜਾ ਉਹ ਉਹਦਾ ਉਹਦਾ ਸਲੋਗਨ ਤਾਂ ਇਹਨਾਂ ਦਾ ਬਿਲਕੁਲ ਸਾਡੇ ਮੂੰਹ ਤੇ ਕਾਲਖ ਫੇਰਨ ਵਾਲੀ ਗੱਲ ਹੈ ਕਿ ਸਾਡੇ ਬਜ਼ੁਰਗ ਸਾਡਾ ਮਾਨ।
ਅ- ਇਹਦੇ ਨਾਲ ਇੱਕ ਚੀਜ਼ ਨਹੀਂ ਫਰਕ ਪੈਣਾ। ਇਹਦੇ ਨਾਲ ਜਿੰਨੇ ਅਲੋਟੀ ਫਸੇ ਹੋਏ ਆ, ਦੋ ਸੌ, ਚਾਰ ਸੌ, ਪੰਜ ਸੌ, ਜਿੰਨੇ ਇੱਥੇ ਜਲੰਧਰ ਫਸੇ ਹੋਏ ਆ, ਉਹਨਾਂ ਦੇ ਅੱਗੇ ਫੈਮਿਲੀ ਹੈਗੀਆਂ, ਉਹਨਾਂ ਦੇ ਅੱਗੇ ਇਲੈਕਸ਼ਨ ਵੀ ਆਉਣੇ ਆ। ਅਗਰ ਜੇ ਮਾਨ ਸਰਕਾਰ ਕੁਛ ਨਾ ਨਾ ਸਾਡਾ ਨਾ ਸੋਚੇਗੀ, ਸਾਡੇ ਪੈਸੇ ਨਾ ਵਾਪਸ ਦੇਗੀ, ਤੇ ਅ- ਅਗਲੇ ਜਿਹੜੇ ਸਰਕ ਆਉਣੀਆਂ ਨਾ ਸਰਕਾਰਾਂ, ਉਦੋਂ ਫਿਰ ਜੇ ਬ- ਬਜ਼ੁਰਗਾਂ ਦਾ ਆਸ਼ੀਰਵਾਦ ਵੀ ਲੱਗਦਾ ਹੁੰਦਾ, ਬਜ਼ੁਰਗਾਂ ਦਾ ਬਦਦੁਆਵਾਂ ਵੀ ਲੱਗਦੀਆਂ ਹੁੰਦੀਆਂ। ਇਸ ਕਰਕੇ ਸਰਕਾਰ ਨੂੰ ਇਹਦੇ 'ਚ ਇੰਟਰਸਟ ਲੈ ਕੇ ਸਰਕਾਰ ਨੂੰ ਸਾਡਾ ਸਾਡਾ ਸਾਰਾ ਪੈ- ਪੈਸਾ ਪੈਸਾ ਵਾਪਸ ਦੇਣਾ ਚਾਹੀਦਾ ਹੈ। ਤੇ ਨਹੀਂ ਤਾਂ ਅਸੀਂ ਫਿਰ ਇਹ- ਇਸ ਤੋਂ ਅੱਗੇ ਜਿਹੜੇ ਹੋਰ ਜਿੰਨਾ ਕੁ ਸਾਡੀ ਹਿੰਮਤ ਹੈਗੀ ਆ, ਆਲਰੇਡੀ ਕਰ ਵੀ ਰਹੇ ਆ ਅਸੀਂ, ਇਹ ਕੋਈ ਧਰਨਾ ਲਾਵਾਂ, ਪਰ ਵਿਦ ਵਿਦਇਨ ਲਾ ਅਸੀਂ ਅ, ਧਰਨਾ ਵੀ ਲਾਵਾਂਗੇ, ਅਸੀਂ ਜਾ ਕੇ ਰੋਵਾਂਗੇ ਵੀ, ਸਿਆਪਾ ਵੀ ਕਰਾਂਗੇ ਇਹਨਾਂ ਦਾ।